ਬਾਹਰ ਜਾ ਕੇ ਗੋਰਿਆਂ ਦੀਆਂ ਚਾਕਰੀ ਤਾਂ ਕਰੀ ਜਾਂਦੇ ਆ, ਇੱਥੇ ਆਪਣੇ ਘਰ 'ਚ ਤੁਸੀਂ ਮਿਹਨਤ ਕਰਦੇ ਸ਼ਰਮਾਉਂਦੇ ਹੋ। ਉਹ ਉੱਥੇ ਬੈਠਾ ਰੋਈ ਜਾਂਦਾ। ਉਹ ਕਹਿੰਦਾ ਜਿਸ ਦਿਨ ਮੈਂ ਮੈਨੂੰ ਪੀ ਆਰ ਮਿਲ ਗਈ ਨਾ, ਮੈਂ ਤਾਂ ਪੰਜਾਬ ਭੱਜੂਗਾ। ਉੱਥੇ ਜਾਣ ਸਾਰ ਉੱਥੇ ਜਾਣ ਸਾਰ ਸਾਰਿਆਂ ਨੂੰ ਇਹ ਇਹ ਆ ਜਾਂਦਾ ਕਿ ਸੜਕ 'ਤੇ ਤੁਰਨਾ ਕਿਵੇਂ ਹੈ, ਰੋਡ 'ਤੇ ਲੈਫਟ ਰਾਈਟ ਜਾਣਾ ਕਿਵੇਂ ਹੈ, ਕਦੋਂ ਬ੍ਰੇਕਾਂ ਮਾਰਨੀਆਂ ਨੇ। ਸਾਰੇ ਇੱਥੇ ਕਿਉਂ ਨਹੀਂ ਸਿੱਖਦੇ? ਨਹੀਂ ਸਿੱਖਦੇ। ਪ੍ਰਵਾਸੀ ਬੰਦਾ, ਉਹਨੇ ਆਪਦੀ ਕਹਾਣੀ ਸੁਣਾਈ। ਉਹਨੇ ਆਪਦੇ ਬੱਚੇ ਸਬਜ਼ੀਆਂ ਦੋ ਚਾਰ ਵਿੱਘੇ ਜ਼ਮੀਨ ਲੈ ਕੇ ਸਬਜ਼ੀਆਂ ਬੀਜ ਬੀਜ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਾਹਰ ਭੇਜਤਾ ਔਰ ਉਹ ਬੜਾ ਖੁਸ਼ ਹੈ।
ਵਿਦੇਸ਼ੀ ਧਰਤੀ ਤੇ ਸਭ ਨੂੰ ਜਾਣ ਦਾ ਮੌਕਾ ਲੱਗਦਾ ਹੈ। ਬਹੁਤ ਸਾਰੇ ਮੇਕਰ ਨੇ ਫਿਲਮਾਂ ਬਣਾਉਂਦੇ ਆ, ਆਪਾਂ ਡਿਜ਼ਾਈਨ ਕਰਦੇ ਹਾਂ ਨਾ, ਲੇਕਿਨ ਸਾਡੀ ਜਿਹੜੀ ਜਨਰੇਸ਼ਨ ਹੈਗੀ ਆ ਉਹ ਫਿਰ ਵੀ ਸੁਧਰਨ ਲਈ ਤਿਆਰ ਹੈ ਨਹੀਂ। ਕਾਰਨ ਕੀ ਹੈ? ਕਮੀ ਕਿੱਥੇ ਹੈ? ਪੇਰੈਂਟਸ ਦੀ ਐਜੂਕੇਸ਼ਨ 'ਚ ਕਮੀ ਹੈ ਜਾਂ ਸਾਡੇ ਕੁਝ ਸਮਝਾਉਣ ਦੇ ਵਿੱਚ ਕਮੀ ਹੈ? ਕਿਉਂਕਿ ਬੱਚੇ ਜਿਹੜੇ ਉੱਥੇ ਦੇ ਕਲਚਰ ਨੂੰ ਅਡਾਪਟ ਕਰ ਚੁੱਕੇ ਨੇ ਜਾਂ ਇੱਥੋਂ ਜਾਂਦੇ ਨੇ। ਆਪਾਂ ਰੋਜ਼ ਵੀਡੀਓ ਵੇਖਦੇ ਹਾਂ ਕੈਨੇਡਾ ਦੇ, ਅਮਰੀਕਾ ਦੇ, ਆਸਟ੍ਰੇਲੀਆ ਦੇ, ਵੱਖ-ਵੱਖ ਮੁਲਕਾਂ ਦੇ, ਵੀ ਉਹ ਕਹਿੰਦੇ ਵੀ ਜਿਹੜੇ ਇੱਥੇ ਨਹੀਂ ਸੁਧਰੇ ਉਹ ਬਾਹਰ ਵੀ ਨਹੀਂ ਸੁਧਰ ਸਕਦੇ। ਪਰ ਫਿਲਮ ਦੇ ਵਿੱਚ ਤੁਸੀਂ ਬਹੁਤ ਸੋਹਣਾ ਮੈਸੇਜ ਕਨਵੇ, ਮੈਨੂੰ ਪਤਾ ਇੱਕ ਕਰੋਗੇ, ਕਿਉਂਕਿ ਵੱਡਾ ਘਰ ਨਾਂ ਇੱਕ ਬਹੁਤ ਵਧੀਆ ਨਾਮ ਹੈ। ਆਪਾਂ ਕਾਮਯਾਬ ਕਿਉਂ ਨਹੀਂ ਹੋ ਪਾਉਂਦੇ ਮਤਲਬ ਇਸ ਜਨਰੇਸ਼ਨ ਨੂੰ ਸੁਧਾਰਨ ਦੇ ਵਿੱਚ, ਜਦੋਂ ਕਿ ਤੁਹਾਡੇ ਵਰਗੇ ਕਲਾਕਾਰ ਆਏ ਦਿਨ ਵੱਡੀ ਸਕਰੀਨ ਤੇ ਆਪਾਂ ਸੁਨੇਹਾ ਦਿੰਦੇ ਹਾਂ ਵੀ ਬੱਚਿਓ ਸੁਧਰ ਜਾਓ? ਕੀ ਕਾਰਨ ਕੀ ਹੈ? ਕਮੀ ਕਿੱਥੇ ਹੈ ਇਹਦੇ ਵਿੱਚ? ਐਜੂਕੇਸ਼ਨ ਦੀ ਹੈ ਜਾਂ ਸਾਡੇ ਸਮਝਾਉਣ ਦੇ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ?
ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ, ਸਭ ਤੋਂ ਵੱਡਾ ਕਾਰਨ ਤਾਂ ਉਹ ਹੈ ਜਦੋਂ ਤੁਸੀਂ ਆਪਣੀ ਮਾਤਰ ਭੂਮੀ, ਆਪਣੀ ਪੰਜਾਬੀ ਮਾਂ ਬੋਲੀ ਔਰ ਇਹ ਧਰਤੀ, ਜਦੋਂ ਉਹਦਾ ਮੋਹ ਤਿਆਗ ਦਿੰਦੇ ਹੋ ਨਾ, ਉਦੋਂ ਇਹ ਗੱਲਾਂ ਕਿ ਮੇਰੇ ਮਾਂ ਬਾਪ, ਮੇਰਾ ਪੰਜਾਬ, ਇਹ ਪਿੱਛੇ ਰਹਿ ਜਾਂਦੀਆਂ ਨੇ। ਫਿਰ ਉਹੀ ਸੰਸਕਾਰਾਂ ਦੀ ਗੱਲ ਹੈ। ਜੇ ਤੁਹਾਡੇ ਅੰਦਰ ਹੁਣ ਮੈਂ ਮੇਰੇ ਹੀ ਘਰ ਦੀ ਗੱਲ ਸੁਣਾਉਣਾ, ਮੇਰਾ ਮੇਰਾ ਭਤੀਜਾ, ਉਹ ਮੇਰੀ ਭਤੀਜੀ ਆਸਟ੍ਰੇਲੀਆ ਰਹਿੰਦੀ ਹੈ, ਉਹ ਗਈ ਸੀ ਉੱਥੇ। ਉਹ ਬ੍ਰਦਰ ਉਹਦਾ, ਉਹ ਵੀ ਉੱਥੇ ਜਾ ਆਇਆ, ਲਾਇਆ ਥੋੜ੍ਹੀ ਦੇਰ ਲਾਇਆ, ਥੋੜ੍ਹੀ ਦੇਰ ਲਾ ਕੇ ਹੱਥ ਖੜ੍ਹੇ ਕਰ ਗਿਆ। ਕਹਿੰਦਾ ਮੇਰਾ ਤਾਂ ਜੀਅ ਨਹੀਂ ਲੱਗਦਾ ਇੱਥੇ, ਮੇਰੇ ਮਾਪੇ ਨੇ ਉਹਨਾਂ ਦੇ ਕੱਖ ਨਹੀਂ ਪੱਲੇ ਪੈਂਦਾ। ਉਹ ਦੇਸੀ, ਕੋਈ ਅੱਠਵੀਂ ਪਾਸ ਹੈ, ਕੋਈ ਦਸਵੀਂ ਪਾਸ ਹੈ, ਇਹੋ ਜਿਹੇ ਮਾਪਿਆਂ ਦੇ ਬੱਚੇ ਨੇ ਜਿਹੜੇ ਜਦੋਂ ਬਾਹਰ ਜਾਂਦੇ ਨੇ। ਜੇ ਤੁਹਾਡੇ ਪਰਿਵਾਰ ਦੇ ਵਿੱਚ ਉਹ ਇੰਨਾ ਮੋਹ ਹੈਗਾ ਤਾਂ ਬੰਦਾ ਇਹੋ ਜਿਹਾ ਕਦਮ ਚੁੱਕਣ ਤੋਂ ਪਹਿਲਾਂ ਦਸ ਵਾਰੀ ਸੋਚੂਗਾ ਕਿ ਬਾਅਦ 'ਚ ਮੇਰੇ ਮਾਪਿਆਂ ਦੀ ਦੇਖਭਾਲ ਕੌਣ ਕਰੂ। ਉਹ ਕੱਚੀਆਂ ਕੰਧਾਂ ਸਲਾਬ ਜਾਂਦੀਆਂ ਨੇ ਉਹਨਾਂ ਦੇ ਹੰਝੂਆਂ ਨਾਲ ਇੱਥੇ ਇਕੱਲੇ ਬੈਠਿਆਂ ਦੇ।
ਆਪਦੀ ਦੋ ਦੋ ਚਾਰ ਚਾਰ ਏਕੜ ਜ਼ਮੀਨ ਵੇਚ ਕੇ ਪਿੰਡਾਂ 'ਚ ਇੰਨੀਆਂ ਇੰਨੀਆਂ ਉੱਚੀਆਂ, ਪਿੰਡ ਦੀ ਫਿਰਨੀ ਤੋਂ ਉਹਨਾਂ ਦਾ ਜਿਹੜਾ ਬੇਸ ਹੈ ਉਹਨਾਂ ਦੇ ਘਰਾਂ ਦਾ, ਉਹ ਵੇਚ ਕੇ ਕੋਠੀਆਂ ਪਾਈ ਜਾਂਦੇ ਨੇ। ਉੱਥੋਂ ਜੇ ਕਿਸੇ ਬਜ਼ੁਰਗ ਨੇ ਆਪਦੇ ਹੀ ਘਰ 'ਚ ਪੈਰ ਰੱਖਣਾ ਹੈ, ਉਹ 'ਚ ਦੋ ਚਾਰ ਬੰਦੇ ਉਹਦਾ ਮੋਢੇ ਫੜ ਕੇ ਉੱਤੇ ਲੈ ਕੇ ਜਾਂਦੇ ਨੇ। ਉਹ ਘਰ ਆਪਦੇ ਘਰ ਨਹੀਂ ਵੜ ਸਕਦਾ ਆਪੇ ਆਪੇ ਚੱਲ ਕੇ। ਇੰਨੇ ਇੰਨੇ ਉੱਚੇ ਘਰ ਕਾਹਦੇ ਵਾਸਤੇ, ਕੀ ਕਰਦੇ ਹੋ? ਉਹ ਉਹ ਵੱਡੇ ਘਰ ਨਹੀਂ ਹੈਗੇ ਉਹ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਬਣਾਏ ਜਾਂਦੇ ਨੇ। ਆਪਣੀਆਂ ਹੀ ਜ਼ਮੀਨਾਂ ਵੇਚ ਕੇ ਤੁਸੀਂ ਕੋਠੀਆਂ ਪਾ ਕੇ ਕਿਹਨੂੰ ਦਿਖਾਉਂਦੇ ਹੋ? ਉੱਥੇ ਉੱਥੇ ਲੋਕ ਲੱਗੇ ਰਹਿੰਦੇ ਆ। ਅੱਜ ਜ਼ਿਆਦਾਤਰ ਉੱਥੇ ਜਿਹੜੇ ਪ੍ਰਵਾਸੀ ਨੇ, ਚਾਬੀਆਂ ਉਹਨਾਂ ਕੋਲ ਹੁੰਦੀਆਂ ਨੇ ਉਹਨਾਂ ਘਰਾਂ ਦੀਆਂ। ਤੋ ਜੇ ਉਹੀ ਮਿਹਨਤ ਇੱਥੇ ਆਪਣੀ ਫਸਲ 'ਚ ਕੀਤੀ ਜਾਵੇ, ਬਾਹਰ ਜਾ ਕੇ ਗੋਰਿਆਂ ਦੀਆਂ ਚਾਕਰੀ ਤਾਂ ਕਰੀ ਜਾਂਦੇ ਆ, ਇੱਥੇ ਆਪਣੇ ਘਰ 'ਚ ਤੁਸੀਂ ਮਿਹਨਤ ਕਰਦੇ ਸ਼ਰਮਾਉਂਦੇ ਹੋ। ਜੇ ਇੱਥੇ ਕਹਦੇ ਯਾਰ ਕਿਸੇ ਨੂੰ ਕਿ ਤੂੰ ਸਬਜ਼ੀਆਂ ਉਗਾ ਯਾਰ, ਝੋਨਾ ਛੱਡ, ਸਬਜ਼ੀਆਂ ਉਗਾ ਕੇ ਤੂੰ ਵੇਚ, ਤੂੰ ਦੁਕਾਨ ਖੋਲ ਵੱਡੀ ਸਾਰੀ, ਕਮਾਈ ਬਹੁਤ ਹੋਊ, ਆਪਣੇ ਘਰ ਸੌਂਏਗਾ ਆ ਕੇ, ਆਪਣੇ ਮਾਂ-ਬਾਪ ਦੀ ਵੀ ਤੂੰ ਤੂੰ ਰਖਵਾਲੀ ਕਰੇਗਾ, ਉਹਨਾਂ ਦੀ ਵੀ ਉਹਨਾਂ ਦਾ ਧਿਆਨ ਰੱਖੇਗਾ। ਇਸ ਗੱਲ ਵੱਲ ਕਿਸੇ ਬੱਚੇ ਦਾ ਧਿਆਨ ਖਿੱਚਿਆ ਨਹੀਂ ਜਾ ਰਿਹਾ। ਉਹਨਾਂ ਦਾ ਧਿਆਨ ਕੇਂਦਰਿਤ ਇਹ ਹੀ ਰਹਿੰਦਾ ਕਿ ਬਾਹਰ ਜਾਵਾਂਗੇ, ਐਸ਼ ਕਰਾਂਗੇ। ਪੁੱਛ ਕੇ ਦੇਖੋ ਕਿੰਨੇ ਕੁ ਐਸ਼ ਕਰਦੇ ਆ ਬਾਹਰ। ਮੇਰਾ ਇੱਕ ਹੋਰ ਭਾਣਜਾ ਹੁਣੇ ਗਿਆ, ਉਹਨੂੰ ਸਾਲ ਡੇਢ ਸਾਲ ਹੋਇਆ, ਉਹ ਉੱਥੇ ਬੈਠਾ ਰੋਈ ਜਾਂਦਾ। ਉਹ ਕਹਿੰਦਾ ਜਿਸ ਦਿਨ ਮੈਂ ਮੈਨੂੰ ਪੀ ਆਰ ਮਿਲ ਗਈ ਨਾ, ਮੈਂ ਤਾਂ ਪੰਜਾਬ ਭੱਜੂਗਾ, ਵੀ ਜਦੋਂ ਕਦੇ ਲੋੜ ਹੋਈ, ਜਦੋਂ ਕਦੇ ਜ਼ਰੂਰਤ ਹੋਈ, ਪੀ ਆਰ ਹੈ, ਜਾ ਕੇ ਥੋੜ੍ਹਾ ਸਮਾਂ ਲਾਇਆ ਕਰਾਂਗੇ, ਲੇਕਿਨ ਮੈਨੂੰ ਮੇਰੇ ਯਾਰ ਦੋਸਤ, ਮੇਰੇ ਦੋਸਤ, ਮੇਰਾ ਪਿੰਡ ਇੰਨਾ ਯਾਦ ਆਉਂਦਾ, ਮੇਰਾ ਦਿਲ ਨਹੀਂ ਲੱਗਦਾ ਉੱਥੇ। ਤੋ ਜਿਹਦੇ ਜਿਹੜੇ ਬੱਚੇ ਅੰਦਰ ਇਹ ਸੰਸਕਾਰ ਨੇ, ਉਹ ਉੱਥੇ ਹਾਂ ਕਮਾਈ ਕਰਨ ਜਾਓ, ਲੇਕਿਨ ਆਓ। ਜਿਹੜੇ ਪੱਕੇ ਜਾ ਕੇ ਪਰਮਾਨੈਂਟ ਰਹਿੰਦੇ ਆ, ਉਹ ਉਹ ਬਹੁਤ ਮੁਸ਼ਕਲਾਂ ਝੱਲਦੇ ਆ। ਕਦੇ ਇੱਥੇ ਸੋਚਿਆ ਕਿ ਮੈਂ ਮਿਹਨਤ ਕਰਕੇ ਜੇ ਮੈਂ ਕੋਈ ਟਰੈਕਟਰ ਲਿਆ, ਮੈਂ ਉਹਦਾ ਕਰਜ਼ਾ ਉਤਾਰ ਦੂੰ? ਇੱਥੇ ਵਾਲੇ ਨਹੀਂ ਸੋਚਦੇ। ਉਹ ਟਰੈਕਟਰ ਦੇ ਤੇਰੇ ਘਰੇ ਟਰੈਕਟਰ ਵਿਹਲਾ ਖੜਾ ਰਹੂ, ਟਰੈਕਟਰ ਤੇ ਭਾੜੇ ਨਹੀਂ ਲਾਉਣੇ। ਲੈ ਮੈਂ ਹੁਣ ਦੋ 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 ਚਾਰ ਚਾਰ ਹਜ਼ਾਰ ਭਾੜੇ ਆ ਟਰੈਕਟਰ ਲਈ ਫਿਰਾਂ ਇੱਦਾਂ, ਉਹਦੇ ਵਾਸਤੇ ਟਰੈਕਟਰ ਲਿਆ ਮੈਂ ਕਿ ਮੈਂ ਮੈਨੂੰ ਜਿਹੜੇ ਗੁਆਂਢੀ ਨੇ ਮੇਰੇ ਪਿੰਡ ਵਾਲੇ ਨੇ ਤਾਨੇ ਮਾਰਨ, ਲੋ ਵੀ ਇਹ ਤਾਂ ਆਹ ਕੰਮ ਲੱਗ ਗਿਆ।
ਸੋ ਉਹ ਜਿਹੜੀ ਸ਼ਰਮ ਹੈ, ਉੱਥੇ ਜਾ ਕੇ ਕਿਉਂ ਕੋਈ ਪੁੱਛਦਾ ਨਹੀਂ, ਉੱਥੇ ਜਾ ਕੇ ਮਿਹਨਤਾਂ ਕਰੀ ਜਾਂਦੇ ਆ, ਇੱਥੇ ਨਹੀਂ ਕਰਦੇ। ਆਹ ਗੱਲਾਂ ਦੀ ਘਾਟ ਸਾਡੀ ਪੰਜਾਬੀ ਯੂਥ ਅੰਦਰ ਹੈ। ਮੁੱਛਾਂ ਨੂੰ ਵੱਟ, ਹੈਂਕੜ, ਖੰਗੂਰਾ ਮਾਰ ਕੇ ਲੰਘਣਾ, ਸ਼ਾਮ ਨੂੰ ਤਿੰਨ ਵਜੇ ਚਾਰ ਵਜੇ ਸ਼ਰਾਬਾਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਸ਼ਰੇਆਮ ਕਹਿੰਦਾ, ਮੇਰੇ ਪਿੰਡ ਦੇ ਹਾਲ ਹਾਲ ਇਹ ਨੇ। ਔਰ ਡੇਲੀ ਐਕਸੀਡੈਂਟ ਹੋ ਰਹੇ ਨੇ, ਮਰ ਰਹੇ ਨੇ। ਸਾਡੇ ਘਰ ਇੱਕ ਮੁੰਡਾ ਆਉਂਦਾ ਹੁੰਦਾ ਸੀ, ਉਹਨੇ ਤਿੰਨ ਚਾਰ ਦਿਨ ਪਹਿਲਾਂ ਹੀ ਲੱਤ ਤੁੜਾ ਲਈ। ਸਕੂਟਰੀ 'ਤੇ ਜਾਂਦਾ, ਉੱਥੇ ਜਾਣ ਸਾਰ ਉੱਥੇ ਜਾਣ ਸਾਰ ਸਾਰਿਆਂ ਨੂੰ ਇਹ ਇਹ ਆ ਜਾਂਦਾ ਕਿ ਸੜਕ 'ਤੇ ਤੁਰਨਾ ਕਿਵੇਂ ਹੈ, ਰੋਡ 'ਤੇ ਲੈਫਟ ਰਾਈਟ ਜਾਣਾ ਕਿਵੇਂ ਹੈ, ਕਦੋਂ ਬ੍ਰੇਕਾਂ ਮਾਰਨੀਆਂ ਨੇ ਸਾਰੇ। ਇੱਥੇ ਕਿਉਂ ਨਹੀਂ ਸਿੱਖਦੇ? ਨਹੀਂ ਸਿੱਖਦੇ। ਉੱਥੇ ਕਾਨੂੰਨ ਉੱਥੇ ਕਿਉਂ ਲਾਗੂ ਹੁੰਦੇ ਨੇ? ਡਰ ਉੱਥੋਂ ਦਾ। ਉਹ ਤੁਸੀਂ ਡਰ ਇੱਥੇ ਇੱਥੇ ਜੇ ਕੋਈ ਕੋਈ ਪੁਲਿਸ ਵਾਲਾ ਭਾਈ ਕੋਈ ਘੂਰ ਦਿੰਦਾ, ਕੋਈ ਡੰਡਾ ਚੱਕ ਲੈਂਦਾ, ਉਹ ਪਿੱਛੇ ਹਜ਼ਾਰਾਂ ਦਾ ਇਕੱਠ, ਸਾਡੇ ਵਾਲੇ ਦਾ ਡੰਡਾ ਕਿਉਂ ਮਾਰਿਆ? ਉੱਥੇ ਕੋਈ ਡੰਡਾ, ਉੱਥੇ ਕੋਈ ਰੋਕ ਨਹੀਂ ਸਕਦਾ ਪੁਲਿਸ ਨੂੰ। ਉੱਥੇ ਉੱਥੇ ਮੰਨਦੇ ਹਾਂ ਅਸੀਂ। ਇਹ ਇਹ ਜਿਹੜੀ ਦਿੱਕਤ ਆ ਰਹੀ ਹੈ ਨਾ ਵਿਚਾਲੇ ਬੰਦੇ ਬੰਦੇ ਬਣਨ ਦੀ, ਉੱਥੇ ਜਾ ਕੇ ਬਣ ਜਾਂਦੇ ਆ, ਇੱਥੇ ਨਹੀਂ ਬਣਦੇ। ਉਹ ਬਈ ਤੁਸੀਂ ਇੱਥੇ ਰਹੋ, ਇੱਥੇ ਬੰਦੇ ਬਣ ਕੇ ਕੰਮ ਕਰੋ। ਇੱਥੇ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਨੇ, ਤੁਸੀਂ ਦੋ ਚਾਰ ਏਕੜ ਤੋਂ, ਮੈਂ ਇੱਥੇ ਚੰਡੀਗੜ੍ਹ ਦੇ ਲਾਗੇ ਦੀ ਇੱਕ ਪ੍ਰਵਾਸੀ ਬੰਦਾ, ਉਹਨੇ ਆਪਦੀ ਕਹਾਣੀ ਸੁਣਾਈ। ਉਹਨੇ ਆਪਦੇ ਬੱਚੇ ਸਬਜ਼ੀਆਂ ਦੋ ਚਾਰ ਵਿੱਘੇ ਜ਼ਮੀਨ ਲੈ ਕੇ ਸਬਜ਼ੀਆਂ ਬੀਜ ਬੀਜ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਾਹਰ ਭੇਜਤਾ, ਔਰ ਉਹ ਬੜਾ ਖੁਸ਼ ਹੈ ਪੰਜਾਬ ਆ ਕੇ, ਕਿਉਂਕਿ ਉਹਨੇ ਮਿਹਨਤ ਕੀਤੀ ਹੈ। ਸਾਡੇ ਵਾਲੇ ਬੰਦੇ ਤਾਂ ਹਾਂ ਦਿਓ ਮੁੱਛਾਂ ਨੂੰ ਤਾਂ ਯਾਰ, ਆਪਣੀ ਆਪਣੀਆਂ ਜ਼ਮੀਨਾਂ ਬਚਾ ਕੇ, ਆਪਣੇ ਕੰਮ ਕਰਕੇ, ਆਪਣੇ ਹੱਡੀਂ ਮਿਹਨਤ ਕਰਕੇ, ਹੱਥੀਂ ਮਿਹਨਤ ਕਰਕੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।